ਔਖੇ ਸੌਖੇ ਰਾਹ ਜ਼ਿੰਦਗੀ ਦੇ ਸਭ ਤੇਰੇ ਨਾਲ ਬਿਤਾ ਲੈਣੇ। ਹਾਂ, ਜਨਮ jinne ਮੈਂ ਲੈ ਕੇ ਆਵਾਂ, ਸਭ ਤੇਰੇ ਲੇਖੇ ਲਾ ਦੇਣੇ। ਹਾਂ, ਤੈਨੂੰ ਸੱਜਣਾ ਪਾਉਣ ਲਈ, ਤੈਨੂੰ ਸੱਜਣਾ ਪਾਉਣ ਲਈ ਰੱਬ ਸਜਦੇ ਕਰਦੀਆਂ। ਹਾਂ, ਕਦੇ ਕਦੇ ਦਿਲ ਕੰਬ ਜਾਂਦਾ ਵੀ ਵੱਖ ਹੋਣ ਤੋਂ ਡਰਦੀਆਂ। ਹਾਂ, ਕਦੇ ਕਦੇ ਦਿਲ ਕੰਬ ਜਾਂਦਾ ਵੀ ਵੱਖ ਹੋਣ ਤੋਂ ਡਰਦੀਆਂ ਵੇ।
ਸਤਿ ਸ਼੍ਰੀ ਅਕਾਲ ਜੀ, ਪੋਲੀਵੁੱਡ ਨਾਓ ਪੰਜਾਬੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਇੱਕ ਅਜਿਹੇ ਹੋਣਹਾਰ ਗਾਇਕ love haider ਜੀ ਨਾਲ ਮਿਲਾਉਣ ਜਾਵਾਂਗੇ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਦੇ ਹੀ ਰਹਿੰਦੇ ਹੋ। ਉਹਨਾਂ ਦੇ ਤਿੰਨ ਗੀਤ ਨੇ ਜਿਹੜੇ ਵੀਰ ਦੇ ਰਿਕਾਰਡ ਹੋ ਚੁੱਕੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਹੀ ਮਿੱਠੀ ਤੇ ਪਿਆਰੀ ਆਵਾਜ਼ ਦੇ ਮਾਲਕ ਨੇ love haider ਜੀ। ਆਪਾਂ ਉਹਨਾਂ ਤੋਂ ਗੀਤ ਵੀ ਸੁਣਾਂਗੇ ਤੇ ਉਹਨਾਂ ਦੇ ਜੀਵਨ ਬਾਰੇ ਵੀ ਗੱਲਬਾਤ ਕਰਾਂਗੇ। ਅਹ ਮਿਲਾਉਣ ਜਾ ਰਹੇ ਹਾਂ love haider ਜੀ ਨਾਲ। ਅਹ ਸਤਿ ਸ਼੍ਰੀ ਅਕਾਲ ਵੀਰੇ, ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਹ ਵੀਰੇ, ਤੁਹਾਡੇ ਜੀਵਨ ਤੋਂ ਸ਼ੁਰੂਆਤ ਕਰੀਏ, ਤੁਹਾਡਾ ਜਿਹੜਾ ਗਾਇਕੀ ਦਾ ਜਿਹੜਾ ਇਹ ਸਫ਼ਰ ਆ ਤੁਹਾਡੇ ਜੀਵਨ ਦੇ ਵਿੱਚ ਕਦੋਂ ਤੋਂ ਸਟਾਰਟ ਹੋਇਆ?
ਹਾਂਜੀ ਜੀ ਜੀ, ਇਹ ਦਰਅਸਲ ਮੈਨੂੰ ਸ਼ੌਂਕ ਬਚਪਨ ਤੋਂ ਸੀਗਾ ਗਾਉਣ ਦਾ, ਤੇ ਹੌਲੀ ਹੌਲੀ ਕਰਦੇ ਗਏ ਕਰਦੇ ਗਏ ਤੇ ਚਲੋ ਬਾਬਾ ਜੀ ਨੇ ਬਾਂਹ ਫੜੀ।
ਜੀ ਜੀ।
ਛਪਾਰ ਪਿੰਡ ਦਰਗਾਹ ਪੀਰ bakshish ਸ਼ਾਹ ਜੀ, ਗੁਲਾਮ ਗੋਪੀ ਸ਼ਾਹ ਜੀ ਸੇਵਾਦਾਰ, ਤੇ ਉਹਨਾਂ ਕੋਲੇ ਆਏ।
ਹੂੰ
ਉਹਨਾਂ ਨੇ ਚਲੋ ਮੌਕਾ ਦਿੱਤਾ ਅੱਗੇ ਆਉਣ ਦਾ।
ਜੀ।
ਉਹਨਾਂ ਨੇ ਸਾਨੂੰ ਮਿਊਜ਼ਿਕ ਅਕੈਡਮੀ ਵਿੱਚ ਪਾਇਆ, ਸਿਖਾਇਆ ਉਹਨਾਂ ਨੇ ਹਰ ਇੱਕ ਚੀਜ਼ ਸਾਨੂੰ ਜ਼ਿੰਦਗੀ ਦੀ ਸਮਝਾਈ, ਇੱਦਾਂ ਨਹੀਂ ਇੱਦਾਂ ਕਰਨਾ।
ਜੀ। ਜੀ।
ਤੇ ਉੱਥੇ ਆ ਕੇ ਅਸੀਂ ਹੌਲੀ ਹੌਲੀ ਸਟੈਪ ਬਾਈ ਸਟੈਪ ਜਿੱਦਾਂ ਵੀ ਅੱਗੇ ਆਉਂਦੇ ਗਏ ਤੇ ਗੀਤ ਵੀ ਕਰਵਾਏ ਉਹਨਾਂ ਨੇ ਤਿੰਨ ਮੇਰੇ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਉਹਨਾਂ ਦਾ।
ਜੀ।
ਹਾਂਜੀ
ਵੀਰੇ, ਜਿੱਦਾਂ ਕਿ ਆਪਾਂ ਕੋਈ ਵੀ ਕਹਿ ਲਈਏ ਕਦਮ ਚੁੱਕਦੇ ਹਾਂ, ਕਿਸੇ ਵੀ ਸਫ਼ਰ ਦੇ ਵਿੱਚ ਜਾਂਦੇ ਹਾਂ, ਆਪਾਂ ਨੂੰ ਕੋਈ ਨਾ ਕੋਈ ਗੁਰੂ ਧਾਰਨਾ ਜ਼ਰੂਰ ਪੈਂਦਾ ਹਨਾ।
ਹਾਂਜੀ ਜੀ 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 ਜੀ
ਤੁਸੀਂ ਤੁਹਾਡਾ ਗਾਇਕੀ ਦਾ ਜਿਹੜਾ ਸਫ਼ਰ ਸੀਗਾ, ਤੁਸੀਂ ਸਿੱਖੇ ਹੋ ਜਾਂ ਤੁਹਾਨੂੰ ਕਿਸੇ ਨੇ ਸਿਖਾਇਆ ਜਾਂ ਕਿਸੇ ਨੇ ਰਾਹ ਪਾਇਆ, ਤੇ ਤੁਸੀਂ ਉਹਨਾਂ ਦੇ ਵਿੱਚੋਂ ਸਭ ਤੋਂ ਵਧੀਆ ਜਾਂ ਵੱਡਾ ਗੁਰੂ ਕਿਸ ਨੂੰ ਮੰਨਦੇ ਹੋ?
ਜੀ ਜੀ ਹਾਂਜੀ ਜੀ। ਸਭ ਤੋਂ ਵੱਡੇ ਗੁਰੂ ਨੇ ਜਿਹੜੇ ਪਹਿਲੇ ਦੇ ਮੇਰੇ, ਜਿਨ੍ਹਾਂ ਨੇ ਮੈਨੂੰ ਇਹ ਰਸਤੇ ਪਾਇਆ, ਜਿਨ੍ਹਾਂ ਨੇ ਮੈਨੂੰ ਗਿਆਨ ਦਿੱਤਾ, ਉਹਨੇ ਮੇਰੇ ਗੋਪੀ ਸ਼ਾਹ ਜੀ ਮੁਰਸ਼ਿਦ।
ਜੀ ਜੀ।
ਉਹਨਾਂ ਨੇ ਮੈਨੂੰ ਜ਼ਿੰਦਗੀ ਦਾ ਵੀ ਹਰ ਇੱਕ ਤਜਰਬਾ ਦਿੱਤਾ, ਹਰ ਇੱਕ ਚੀਜ਼ ਦਿਖਾਈ ਦੁਨੀਆਂਦਾਰੀ ਦੀ, ਤੇ ਮੈਨੂੰ ਉਹਨਾਂ ਨੇ ਗਾਉਣ ਦਾ ਵੀ ਇੱਕ ਕਹਿ ਲਓ ਵੀ ਮੈਨੂੰ ਅੱਗੇ ਤੱਕ ਲੈ ਕੇ ਆਏ ਵੀ ਪੁੱਤ ਇੱਥੋਂ ਨਹੀਂ ਇੱਦਾਂ ਇੱਦਾਂ ਕਰਨਾ, ਇੱਥੋਂ ਇੱਦਾਂ ਇੱਦਾਂ ਕਰਨਾ।
ਜੀ। ਜੀ। ਜੀ।
ਕਿਉਂਕਿ ਉਹਨਾਂ ਨੇ ਸਾਨੂੰ ਇੱਕ ਗੱਲ ਸਿਖਾਈ, ਕਹਿੰਦੇ ਪੁੱਤ ਵੀ ਅਗਰ ਜ਼ਿੰਦਗੀ ਵਿੱਚ ਆਪਾਂ ਜ਼ਿੰਦਗੀ ਜਿਉਣੀ ਆ ਆਪਾਂ ਅੱਗੇ ਹੋਣਾ ਵਾ ਤਾਂ ਆਪਾਂ ਨੂੰ ਕੱਲੀ ਕੱਲੀ ਚੀਜ਼ ਦਾ ਤਜਰਬਾ ਹੋਣਾ ਚਾਹੀਦਾ, ਜ਼ਰੂਰੀ ਹੈ ਜੀ।
ਜੀ ਬਿਲਕੁਲ ਬਿਲਕੁਲ। ਅੱਛਾ ਵੀਰੇ, ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਫੈਮਿਲੀ ਵਿੱਚ ਮੇਰੀ ਮਦਰ ਨੇ, ਫਾਦਰ ਦੀ ਡੈਥ ਹੋ ਗਈ ਸੀਗੀ ਤੇ ਸਿਸਟਰ ਉਹਨਾਂ ਦੀ ਮੈਰਿਜ ਕਰਤੀ, ਤੇ ਚਾਰ ਅਸੀਂ ਬ੍ਰਦਰ, ਇੱਕ ਬ੍ਰਦਰ ਦੀ ਡੈਥ ਹੋ ਗਈ ਸੀ।
ਜੀ। ਅੱਛਾ, ਠੀਕ ਹੈ।
ਹਾਂਜੀ
ਤੇ ਸਾਡੇ ਦਰਸ਼ਕਾਂ ਨੂੰ ਤੁਹਾਡੇ ਜਿਹੜੇ ਤਿੰਨ ਗੀਤ ਰਿਕਾਰਡ ਹੋਏ ਨੇ, ਉਹਨਾਂ ਚੋਂ ਇੱਕ ਦੇ ਚਾਰ ਬੋਲ ਜ਼ਰੂਰ ਸੁਣਾਓ।
ਜੀ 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 ਜ਼ਰੂਰ ਜ਼ਰੂਰ। ਦਿਲ ਦੇ ਪੰਨੇ ਕੋਰੇ ਸੱਜਣਾ, ਨਾਮ ਤੇਰੇ ਨਾਲ ਭਰਨੇ ਮੈਂ, jinne ਸਾਹ ਮੈਨੂੰ ਦਿੱਤੇ ਰੱਬ ਨੇ, ਨਾਲ ਤੇਰੇ ਹੀ ਕਰਨੇ ਮੈਂ। ਪਿਆਰ ਪਾਉਣ ਲਈ ਤੇਰਾ ਵੇ ਮੈਂ ਸਾਰੀਆਂ ਹੱਦਾਂ ਪਾਰ ਕਰਾਂ, jinne ਸਾਹ ਮੈਨੂੰ ਦਿੱਤੇ ਰੱਬ ਨੇ, ਵੇ ਕੱਲਾ ਕੱਲਾ ਤੇਰੇ ਨਾਮ ਕਰਾਂ। jinne ਸਾਹ ਮੈਨੂੰ ਦਿੱਤੇ ਰੱਬ ਨੇ, ਹਾਂ ਕੱਲਾ ਕੱਲਾ ਤੇਰੇ ਨਾਮ ਕਰਾਂ।
ਬਹੁਤ ਹੀ ਪਿਆਰੀ ਆਵਾਜ਼ ਆ। ਦਰਸ਼ਕੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਬਹੁਤ ਹੀ ਮਿੱਠੀ ਤੇ ਪਿਆਰੀ ਆਵਾਜ਼ ਦੇ ਮਾਲਕ ਨੇ love haider ਜੀ, ਤੇ ਤੁਸੀਂ ਗੀਤ ਵੀ ਸੁਣ ਚੁੱਕੇ ਹੋ। ਵੀਰੇ, ਮੈਨੂੰ ਤਾਂ ਇਹ ਲੱਗਦਾ ਸੀ ਕਿ ਅੱਖਾਂ ਬੰਦ ਕਰਕੇ ਬਸ ਤੁਹਾਡੀ ਜਿਹੜੇ ਗੀਤ ਆ ਸੁਣੀ ਜਾਈਏ ਸੁਣੀ ਜਾਈਏ, ਬਹੁਤ ਮਿੱਠੀ ਆਵਾਜ਼ ਆ ਵੀਰੇ।
ਬਹੁਤ ਪਿਆਰ ਮਿਲਦਾ ਦੁਨੀਆ ਦਾ ਵੀ, ਸੰਗਤਾਂ ਦਾ ਵੀ ਬਹੁਤ ਪਿਆਰ ਮਿਲਦਾ। ਹੁਣੀ ਹੁਣੀ ਮੈਨੂੰ ਇੱਥੇ ਅਸੀਂ ਕੈਂਪ ਤੇ ਆਏ ਅੱਜ ਤੇ ਦੋ ਬੱਚੇ ਆਏ ਮੇਰੇ ਕੋਲੇ ਭੱਜੇ ਭੱਜੇ, ਉਹ ਕਹਿੰਦੇ ਵੀਰੇ ਅਸੀਂ ਸਵੇਰ ਤੁਹਾਡੇ Song ਲਾ ਲੈਂਦੇ ਆ, ਜਦੋਂ ਵੀ ਸੁਣਨ ਬੈਠਦੇ ਆ ਸਿਰਫ ਸਰਚ ਦੇ ਵਿੱਚ ਤੁਹਾਡਾ ਨਾਮ ਪਿਆ ਵਾ, ਤੁਹਾਡੇ ਗੀਤ ਸੁਣਦੇ ਆ, ਤੁਹਾਡੇ ਜੋ ਲਾਈਵ ਨੇ ਅਸੀਂ ਉਹ ਸੁਣਦੇ ਆ, ਬਹੁਤ ਹੀ ਪਿਆਰ ਮਿਲਦਾ ਵਾ।
ਜੀ, ਹੂੰ ਹੂੰ ਹੂੰ
ਜੀ
ਅੱਛਾ ਵੀਰੇ, ਨਾਮ ਹੀ love haider.
ਜੀ।
ਅੱਛਾ ਵੀਰੇ, ਇਹ ਤੁਹਾਡਾ ਕੋਈ ਇਹ ਮਤਲਬ ਗਾਇਕੀ ਦੇ ਉਸ ਤੋਂ ਹੀ love haider ਆ ਜਾਂ ਤੁਹਾਡਾ ਨਾਮ ਹੀ love haider?
ਨਹੀਂ, ਇਹ ਨਾਮ ਮੇਰਾ ਮਤਲਬ ਗਾਇਕੀ ਦੇ ਵਿੱਚ ਹੀ love haider, ਉੱਦਾਂ ਮੇਰਾ ਸ਼ੁਭ ਨਾਮ ਲਵਪ੍ਰੀਤ ਸਿੰਘ।
ਅੱਛਾ, ਲਵਪ੍ਰੀਤ ਸਿੰਘ, ਠੀਕ ਹੈ, ਗਾਇਕੀ ਦੇ ਵਿੱਚ love haider.
ਜੀ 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 ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ। ਜਦੋਂ ਬੱਚਿਆਂ ਨੂੰ ਸਰਚ ਕਰਦੇ ਨੇ love haider ਨਿਕਲਿਆ ਆਉਣਾ ਹਨਾ, ਕਿਉਂਕਿ ਹੋਰ ਕੋਈ ਨਾਮ ਹੀ ਹੈ ਨਹੀਂ love haider.
ਹਾਂਜੀ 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 ਜੀ ਜੀ
ਤੇ ਬਹੁਤ ਵਧੀਆ ਤੁਹਾਡੇ ਸਾਰੇ Song ਮੈਂ ਵੀ ਕਈ ਵਾਰ ਸੁਣੇ ਨੇ, ਬਹੁਤ ਵਧੀਆ ਨੇ।
ਜੀ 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 ਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਵੀਰੇ, ਕਿੱਦਾਂ ਗਾਇਕੀ ਦੇ ਵਿੱਚ ਤੁਹਾਡੀ ਸ਼ੁਰੂਆਤ ਹੁੰਦੀ ਹੈ?
ਗਾਇਕੀ ਦੇ ਵਿੱਚ ਦੇਖੋ, ਮੈਂ ਜਦੋਂ ਪਿੰਡ ਰਹਿੰਦੇ ਸੀਗੇ ਅਸੀਂ, ਤੇ ਉੱਥੇ ਪਿੰਡ 'ਚ ਮੈਂ ਗਾਉਂਦੇ ਫਿਰੀ ਜਾਣਾ, ਕਿਉਂਕਿ ਗਾਇਕੀ ਦਾ ਮੈਨੂੰ ਇੰਨਾ ਕੁ ਮਤਲਬ ਕਹਿ ਲਓ ਵੀ ਜਨੂਨ ਸੀਗਾ ਮੇਰੇ 'ਚ, ਭੂਤ ਸਵਾਰ ਕਹਿ ਲਓ, ਹਾਂ ਸਹੀ ਗੱਲ ਹੈ।
ਹੂੰ ਭੂਤ ਸਵਾਰ ਕਹਿ ਲਈ, ਭੂਤ ਸਵਾਰ ਕਹਿ ਲਈ।
ਮੈਂ ਗਲੀਆਂ ਵਿੱਚ ਗਾਉਂਦੇ ਨੇ ਫਿਰੀ ਜਾਣਾ, ਕਦੇ ਕਿਤੇ ਖੜ ਕੇ ਕਦੇ ਕਿਤੇ ਖੜ ਕੇ। ਮੈਨੂੰ ਨਾਲ ਦੇ ਮੇਰੇ ਦੋਸਤਾਂ ਨੇ ਕਹਿਣਾ, ਉਹ ਯਾਰ ਕੀ ਤੂੰ ਐਵੇਂ ਚੀਕਾਂ ਜਿਹਾ ਮਾਰਦਾ ਫਿਰੀ ਜਾਂਦਾ।
ਹੂੰ ਹਾਂ,
ਮੈਨੂੰ ਆਂਢੀਆਂ ਗੁਆਂਢੀਆਂ ਨੇ ਕਹਿਣਾ ਵੀ ਇਹ ਸੁਬਾਹ ਤੋਂ ਲੱਗ ਜਾਂਦਾ ਵਾ, ਜਿਉਂ ਲੱਗਦਾ ਕੂਕਾਂ ਮਾਰਨਾ।
ਵੀ ਕੰਨ ਖਾਈ ਜਾਂਦਾ ਸੀ।
ਤੇ ਵੱਡੀ ਚੀਜ਼ ਇਹ ਆ ਕਿ ਮੈਂ ਉਹਨਾਂ ਨੂੰ ਸਭ ਨੂੰ ਸਾਈਡ ਤੇ ਰੱਖ ਕੇ ਮੈਂ ਆਪਦਾ ਜਿਹੜਾ ਮੇਰਾ ਸੁਪਨਾ ਸੀਗਾ, ਮੇਰਾ ਏਮ ਸੀਗਾ, ਮੈਂ ਉਹ 'ਤੇ ਫੋਕਸ ਕੀਤਾ।
ਜੀ।
ਕਿਉਂਕਿ ਅਗਰ ਅੱਗੇ ਆਉਣਾ ਨਾ ਤਾਂ ਇਹ ਚੀਜ਼ਾਂ ਆਪਾਂ ਨੂੰ ਸਾਈਡ ਤੇ ਰੱਖਣੀਆਂ ਪੈਂਦੀਆਂ ਨੇ।
ਜੀ ਬਿਲਕੁਲ।
ਜੀ।
ਅੱਛਾ ਵੀਰੇ, ਕਾਫੀ ਤਰ੍ਹਾਂ ਦੇ ਲੋਕ ਨੇ ਹਨਾ, ਕੋਈ ਕਹਿ ਲਈਏ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਵੀ ਇਹ ਕਿਹੜੇ ਰਾਹ ਪੈ ਗਿਆ, ਲੈ ਇਹ ਗਾਇਕ ਬਣੂਗਾ ਹਨਾ, ਜਾਂ ਇਹ ਐਂ ਕਰੂਗਾ, ਕਿਤੇ ਕਿਤੇ ਹੋਰ ਨਾ ਕਿਤੇ singer ਬਣ ਜੇ, ਹੁਣ ਇੱਥੇ ਵੀ ਚੀਕਾਂ ਮਾਰਦਾ।
ਜੀ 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 ਹਾਂ।
ਤੁਹਾਡੇ ਨਾਲ ਵੀ ਕਾਫੀ ਕਰਨਾ ਤਰ੍ਹਾਂ ਦੇ ਇਦਾਂ ਦੇ ਵਿਚਾਰ ਹੋਏ ਹੋਣਗੇ।
ਬਹੁਤਾ ਨਹੀਂ, ਮੇਰੇ ਖੁਦ ਦੇ ਖੁਦ ਦੇ ਮੇਰੇ ਜਿਹੜੇ ਰਿਸ਼ਤੇਦਾਰ, ਮੇਰੇ ਭੂਆ ਫੁੱਫੜ, ਮੇਰੇ ਮਾਸੀਆਂ ਮਾਸੜ, ਨਾਲ ਦੇ ਸਾਡੇ ਘਰਾਂ ਚੋਂ ਜਿਹੜੇ, ਉਹਨਾਂ ਨੇ ਮੈਨੂੰ ਬਹੁਤ ਵਾਰੀ ਇਹ ਚੀਜ਼ ਤੋਂ ਰੋਕਿਆ ਵੀ ਤੂੰ ਇਹ ਕੰਮ ਕਿਹੜੇ ਫੜ ਲਏ, ਤੂੰ ਇਹ ਛੱਡ ਦੇ, ਇਹ ਇਹ ਆਪਣੇ ਖਾਨਦਾਨ ਚ ਅੱਜ ਤੱਕ ਕਿਸੇ ਨੇ ਕੀਤਾ ਨਹੀਂ।
ਜੀ। ਹੂੰ ਹੂੰ
ਮੈਨੂੰ ਕਹਿੰਦੇ ਨੇ, ਕਹਿੰਦੇ ਤੂੰ ਨਚਾਰਾਂ ਵਾਲੇ ਕੰਮ ਫੜ ਲਏ ਇਹ।
ਹਾਂ, ਨਚਾਰਾਂ ਨੇ।
ਤੇ ਆਪਾਂ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ।
ਹੂੰ
ਆਪਾਂ ਆਪਣਾ, ਕਿਉਂਕਿ ਹਰ ਇੱਕ ਸ਼ਖਸ ਨੂੰ ਦੁਨੀਆ ਤੇ ਕੋਈ ਵੀ ਸ਼ਖਸ ਆਉਂਦਾ, ਉਹਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਆ, ਉਹ ਕਿਸੇ ਵੀ ਤਰ੍ਹਾਂ ਜਿਉ ਸਕਦਾ।
ਜੀ ਬਿਲਕੁਲ ਹੱਕ ਜੀ।
ਤੇ ਮੈਂ ਉਹ ਸਭ ਨੂੰ ਸਾਈਡ ਤੇ ਰੱਖ ਕੇ ਮੈਂ ਆਪਣੀ ਜ਼ਿੰਦਗੀ ਜਿਉਈ। ਮੈਂ ਆਪਦਾ ਏਮ ਦੇਖਿਆ ਵੀ ਮੈਂ ਕਿਸ ਹਿਸਾਬ ਨਾਲ ਮੈਂ ਅੱਗੇ ਆਉਣਾ।
ਹੂੰ
ਜੀ
ਤੇ ਅੱਛਾ ਵੀਰੇ, ਫਿਰ ਹੁਣ ਜਦੋਂ ਤੁਸੀਂ ਵਧੀਆ ਵੱਡੇ ਪੱਧਰ ਤੇ ਪਹੁੰਚ ਚੁੱਕੇ ਹੋ, ਪੀਰਾਂ ਦੇ ਜਸ ਵੀ ਗਾਉਣੇ ਹੋ ਹਨਾ, ਹੋਰ ਵੀ ਤੁਹਾਡੇ ਜਿਹੜੇ ਤਿੰਨ ਗੀਤ ਨੇ ਰਿਕਾਰਡ ਹੋ ਚੁੱਕੇ ਨੇ, ਪਰ ਜਿਹੜੇ ਲੋਕ ਤੁਹਾਡੀਆਂ ਲੱਤਾਂ ਬਾਹਾਂ ਖਿੱਚਦੇ ਸੀ, ਅੱਖਾਂ ਖੁੱਲ ਗਈਆਂ ਹੋਣੀਆਂ।
ਜੀ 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 ਹਾਂਜੀ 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 ਜ਼ਰੂਰ। ਅੱਖਾਂ ਖੁੱਲਦੀਆਂ ਨੇ ਜਦੋਂ ਦੇਖਦਾ ਨਾ ਕੋਈ ਵੀ ਹਾਂ ਯਾਰ ਵੀ ਕੱਲ ਹਲੇ ਮੇਰੇ ਨਾਲ ਬੈਠਾ ਸੀ, ਕੱਲ ਮੇਰੇ ਨਾਲ ਰਹਿੰਦਾ ਸੀਗਾ, ਵੀ ਅੱਜ ਕਿਸ ਮੁਕਾਮ ਤੇ ਪਹੁੰਚਿਆ।
ਹੂੰ
ਫਿਰ ਕਿਤੇ ਨਾ ਕਿਤੇ ਜਾ ਕੇ ਉਹ ਵੀ ਸੋਚਦੇ ਨੇ ਵੀ ਯਾਰ ਮੈਂ ਐਵੇਂ ਇਹਨੂੰ ਬੋਲਦਾ ਰਿਹਾ, ਐਵੇਂ ਇਹਨੂੰ ਚੰਗਾ ਮਾੜਾ ਕੁਛ ਵੀ ਹੈ ਨਾ।
ਹੂੰ ਹੂੰ
ਫਿਰ ਉਹ ਸੋਚਦੇ ਨੇ ਵੀ ਯਾਰ ਕਾਸ਼ ਕਿਤੇ ਮੈਂ ਵੀ ਇਹਦੇ ਨਾਲ ਅੱਗੇ ਤੱਕ ਆਇਆ ਹੁੰਦਾ।
ਹੂੰ ਸਹੀ ਗੱਲ ਆ।
ਜੀ
ਤੇ ਹੋਰ ਵੀਰੇ ਗੀਤ ਸੁਣਾਉਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਤੁਹਾਡਾ ਮਨਪਸੰਦ?
ਜੀ ਜੀ ਇੱਕ ਹੁਣ Song ਕਰਨ ਜਾ ਰਹੇ ਹਾਂ, ਉਹ ਸਾਈਆਂ ਦਾ ਗੀਤ ਕਰਨਾ, ਉਹਦਾ ਇੱਕ ਸਥਾਈ ਅੰਤਰਾ ਜ਼ਰੂਰ ਤੁਹਾਨੂੰ ਸੁਣਾਵਾਂਗੇ।
ਹੂੰ
ਹੁਣ ਸਾਰੀ ਉਮਰ ਲਈ ਸਾਈਆਂ ਦੀ ਮੁਰੀਦ ਹੋ ਗਈ, ਸਾਰੀ ਉਮਰ ਲਈ ਸਾਈਆਂ ਦੀ ਮੁਰੀਦ ਹੋ ਗਈ, ਮੈਂ ਤੇ ਵੇਖਣਾ ਸੀ ਅੱਲਾ ਤੇਰੀ ਦੀਦ ਹੋ ਗਈ, ਸਾਰੀ ਉਮਰ ਲਈ ਸਾਈਆਂ ਦੀ ਮੁਰੀਦ ਹੋ ਗਈ। ਹੋ ਕਦੇ ਚੰਗਾ ਮਾੜਾ ਵੇਖ ਨਾ ਤੂੰ ਗਲ ਨਾਲ ਲਾਉਂਦਾ, ਨਾਰਾ ਅਲੀ ਦਾ ਤੂੰ ਲਾ ਕੇ ਖੈਰਾਂ ਝੋਲੀ ਵਿੱਚ ਪਾਉਂਦਾ। ਹੋ ਕਦੇ ਚੰਗਾ ਮਾੜਾ ਵੇਖ ਨਾ ਤੂੰ ਗਲ ਨਾਲ ਲਾਉਂਦਾ, ਨਾਰਾ ਅਲੀ ਦਾ ਤੂੰ ਲਾ ਕੇ ਖੈਰਾਂ ਝੋਲੀ ਵਿੱਚ ਪਾਉਂਦਾ।
ਤੇਰਾ ਮੁਖ ਵੇਖ ਸਾਈਆਂ ਮੇਰੀ ਈਦ ਹੋ ਗਈ, ਤੇਰਾ ਮੁਖ ਵੇਖ ਸਾਈਆਂ ਮੇਰੀ ਈਦ ਹੋ ਗਈ। ਮੈਂ ਤੇ ਵੇਖਣਾ ਸੀ ਅੱਲਾ ਤੇਰੀ ਦੀਦ ਹੋ ਗਈ, ਸਾਰੀ ਉਮਰ ਲਈ ਸਾਈਆਂ ਦੀ ਮੁਰੀਦ ਹੋ ਗਈ। ਬਹੁਤ ਬਹੁਤ
ਬਹੁਤ ਸੋਹਣਾ Song ਆ ਵੀਰੇ ਜਿਹੜਾ ਤੁਸੀਂ ਰਿਕਾਰਡ ਕਰਨ ਜਾ ਰਹੇ ਹੋ, ਉਹਦਾ ਸਥਾਈ ਅੰਤਰਾ ਜਿਹੜਾ ਸਾਨੂੰ ਸੁਣਾਇਆ ਉਹ ਬਹੁਤ ਵਧੀਆ ਲੱਗਿਆ।
ਜੀ
ਤੇ ਵੀਰੇ ਜਿੱਦਾਂ ਕਿ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਕਾਫੀ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਏ ਆ, ਤੁਸੀਂ ਦੱਸਿਆ ਹਨਾ, ਤੇ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ, ਉਹਨਾਂ ਕੁੜੀਆਂ ਨੂੰ, ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਲੋਕ ਮਤਲਬ ਕਿਸੇ ਮੁਕਾਮ ਤੇ ਪਹੁੰਚਣਾ ਹੁੰਦਾ, ਲੋਕ ਉਹਨਾਂ ਦੀਆਂ ਪਹਿਲਾਂ ਹੀ ਲੱਤਾਂ ਬਾਹਾਂ ਖਿੱਚਣ ਲੱਗ ਜਾਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜੀ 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 ਮੈਸੇਜ ਇਹੀ ਦੇਣਾ ਚਾਹਾਂਗੇ ਕਿ ਜਿਹੜੀ ਅੱਜ ਕੱਲ੍ਹ ਦੀ ਦੁਨੀਆ ਗੀ, ਇਹ ਹਰ ਇੱਕ ਨੂੰ, ਕੋਈ ਵੀ ਚਾਹੇ ਛੋਟਾ ਚਾਹੇ ਬੜਾ, ਮੈਂ ਕੋਈ ਬਹੁਤਾ ਬੜਾ ਨਹੀਂ ਹੈਗਾ, ਇੱਕ ਬਸ ਨਿੱਕੀ ਜਿਹੀ ਗੱਲ ਕਹਿਣਾ ਚਾਹਾਂਗਾ ਕਿ ਜਦੋਂ ਆਪਾਂ ਤਰੱਕੀ ਦੇ ਰਸਤੇ ਤੇ ਤੁਰ ਪਈਏ ਨਾ, ਤਾਂ ਕਿਸੇ ਦੀ ਨਾ ਸੁਣੋ, ਕਿਉਂਕਿ ਦੁਨੀਆ ਇੱਕ ਪੁਰਾਣਿਆਂ ਦੀ ਕਹਾਵਤ ਆ, ਕਹਿੰਦੇ ਵੀ ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਇਹ ਦੁਨੀਆ ਦੇ ਦੋ ਹੀ ਪਾਸੇ ਹੁੰਦੇ, ਇਹਨਾਂ ਨੇ ਦੋ ਹੀ ਪਾਸੇ ਵੱਢਣਾ ਆਪਾਂ ਨੂੰ।
ਜੀ ਹੂੰ ਹੂੰ ਜੀ ਜੀ ਬਿਲਕੁਲ। ਹੂੰ ਸਹੀ ਗੱਲ ਆ। ਹੂੰ
ਜੇ ਆਪਾਂ ਚੰਗੀ ਖਾਣ ਲੱਗ ਜਾਈਏ ਨਾ, ਤਾਂ ਲੋਕਾਂ ਨੇ ਕਹਿਣਾ ਵੀ ਯਾਰ ਇਹਦੇ ਕੋਲੇ ਪੱਕਾ ਦੋ ਨੰਬਰ ਦਾ ਪੈਸਾ ਹੋਣਾ।
ਹੂੰ ਸਹੀ ਗੱਲ ਆ।
ਅਗਰ ਕੋਈ ਆਪਾਂ ਘਰੇ ਵਿਹਲੇ ਬੈਠੇ ਆ, ਤਾਂ ਉਹਨਾਂ ਨੇ ਕਹਿਣਾ ਯਾਰ ਕੋਈ ਕੰਮ ਕਾਰ ਹੀ ਨਹੀਂ ਕਰਦਾ, ਘਰੇ ਵਿਹਲਾ ਬੈਠਾ।
ਕੰਮ ਕਰ ਸਹੀ ਗੱਲ, ਕਿਸੇ ਪਾਸੇ ਨਹੀਂ ਜਾਣਾ।
ਦੁਨੀਆ ਕਿਸੇ ਪਾਸੇ ਨਹੀਂ ਜਾਣ ਦਿੰਦੀ। ਅਗਰ ਆਪਾਂ ਤਰੱਕੀ ਵੱਲ ਹੋਣਾ ਵਾ, ਅੱਗੇ ਆਉਣਾ ਵਾ, ਤਾਂ ਦੁਨੀਆ ਦੀ ਬਿਲਕੁਲ ਨਾ ਸੁਣੋ ਜੀ।
ਹੂੰ ਸਹੀ ਗੱਲ। ਸੋ ਦਰਸ਼ਕੋ, ਸਾਡਾ ਇਹੀ ਮਕਸਦ ਹੁੰਦਾ ਕਿ ਤੁਹਾਡੇ ਲਈ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਈਏ, ਤਾਂ ਜੋ ਤੁਸੀਂ ਉਹਨਾਂ ਵੀਡੀਓ ਨੂੰ ਦੇਖ ਕੇ ਕੋਈ ਆਪਣਾ ਸਹੀ ਮੁਕਾਮ ਆ ਜਿਹੜਾ, ਸਹੀ ਰਾਹ ਜਿਹੜਾ ਤੁਸੀਂ ਫੜ ਸਕੋ। ਮੈਂ ਤੁਹਾਨੂੰ ਅੱਜ love haider ਜੀ ਨਾਲ ਬ- ਮਿਲਾਇਆ ਸੀਗਾ। ਇਹਨਾਂ ਦੀ ਬਹੁਤ ਹੀ ਮਿੱਠੀ ਤੇ ਪਿਆਰੀ ਆਵਾਜ਼ ਸੀਗੀ ਤੇ ਉਹਨਾਂ ਨੇ ਇੱਕ ਦੋ ਗੀਤ ਵੀ ਜਿਹੜੇ ਆਪਣੇ ਨਾਲ ਸਾਂਝੇ ਕੀਤੇ ਨੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ, ਅੱਗੇ ਵੀ ਜ਼ਰੂਰ ਭੇਜਣਾ ਤਾਂ ਜੋ ਹੋਰ ਵੀ ਜਿਹੜੇ ਅਹ, ਦੋ ਦੋਸਤ ਮਿੱਤਰ ਨੇ ਤੁਹਾਡੇ, ਜਿਨ੍ਹਾਂ ਨੂੰ ਝਿਜਕ ਆਉਂਦੀ ਹੈ ਕਿ ਅਸੀਂ ਕੀ ਕਰੀਏ ਕੀ ਨਾ ਕਰੀਏ, ਜਿਨ੍ਹਾਂ ਨੂੰ ਹੁੰਦਾ ਕਿ ਲੋਕ ਸਾਡੇ ਬਾਰੇ ਇਹ ਬੋਲਦੇ ਆ ਉਹ ਬੋਲਦੇ ਆ, ਉਹ ਇਹ ਵੀਡੀਓ ਨੂੰ ਦੇਖ ਕੇ ਆਪਣਾ ਸਹੀ ਮੁਕਾਮ ਆ ਜਿਹੜਾ ਉਹ ਹਾਸਲ ਕਰ ਸਕਣ। ਮੈਂ ਇੱਕ ਵਾਰ ਤੋਂ ਫੇਰ ਕਹੂੰਗੀ ਕਿ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।